ਜੀ, ਮੇਰਾ ਨਾਮ ਸੇਵਾ ਰਾਮ, ਇਹ ਮੇਰਾ ਬੇਟਾ ਲੱਕੀ। ਅਸੀਂ ਭਾਦਸੋਂ ਤੋਂ ਆਏ ਹਾਂ। ਸਾਨੂੰ ਜੀ ਇਹਨਾਂ ਨੂੰ 4 ਸਾਲਾਂ ਤੋਂ ਬਹੁਤ ਅਲਰਜੀ ਫੀਲ ਹੋ ਰਹੀ ਤੀ, ਬਹੁਤ ਛਿੱਕਾਂ, ਜ਼ੁਕਾਮ, ਅੱਖਾਂ 'ਚੋਂ ਪਾਣੀ ਜਾਣਾ, ਬਹੁਤ ਜ਼ਿਆਦਾ ਅਲਰਜੀ ਸੀ। ਅਸੀਂ 4 ਸਾਲਾਂ ਤੋਂ ਦਵਾਈ ਕੋਈ ਨਹੀਂ ਛੱਡੀ, ਮਤਲਬ ਵੀ ਲੋਕਲ ਦਵਾਈ ਕਦੇ ਕਿੱਥੋਂ, ਕਦੇ ਕਿੱਥੋਂ, ਕਦੇ ਕਿੱਥੋਂ ਅਸੀਂ ਲੈਂਦੇ ਰਹੇ। ਡਾਕਟਰ ਸ਼ਾਰਦਾ ਆਯੁਰਵੇਦ ਬਾਰੇ ਸੁਣਿਆ, YouTube 'ਤੇ ਦੇਖਿਆ। ਅਸੀਂ ਜਦੋਂ ਇੱਥੇ ਆਏ, ਅਸੀਂ ਫਿਰ ਇੱਥੇ ਆ ਕੇ 15 ਦਿਨ ਦਾ ਟਰੀਟਮੈਂਟ ਸਾਡਾ ਕੀਤਾ ਜੀ। 15 ਦਿਨ ਦਾ ਟਰੀਟਮੈਂਟ ਕਰਕੇ ਫਿਰ ਸਾਨੂੰ ਦਵਾਈ ਦਿੱਤੀ ਗਈ। ਦਵਾਈ ਦੇ ਕੇ ਅਸੀਂ 15 ਦਿਨ ਸਾਨੂੰ ਬੈਸਟ ਲੱਗਿਆ, ਅਸੀਂ ਦੁਬਾਰੇ ਫੇਰ ਆਏ। ਟੋਟਲ ਸਾਡਾ 7 ਮਹੀਨੇ ਮਤਲਬ ਕਿ ਦਵਾਈ ਚੱਲੀ। ਹੁਣ ਲਾਸਟ ਵਾਰੀ ਆਏ ਹਾਂ ਅਸੀਂ, ਸਾਨੂੰ ਬੱਚਾ ਐਨ ਸਹੀ ਲੱਗਿਆ ਅਤੇ ਮਤਲਬ ਕਿ ਹੁਣ ਐਨ ਬੱਚਾ ਸਾਡਾ ਸਹੀ ਹੈ। ਅਤੇ ਬਰਗਰ ਬੁਰਗਰ ਖਾਣ ਨੂੰ, ਬਾਹਰਲੀਆਂ ਚੀਜ਼ਾਂ ਤੋਂ ਬਹੁਤ ਅਲਰਜੀ ਸੀ। ਹੁਣ ਅਸੀਂ ਫਰੂਟ ਖਾਂਦੇ ਹਾਂ, ਸਾਡਾ ਬੱਚਾ ਫਰੂਟ ਖਾਂਦਾ ਆ, ਹੁਣ ਖੇਡਦਾ ਵੀ ਹੈ ਵਿੱਚ ਬੈਟ ਬਾਲ ਵਿੱਚ ਹੀ ਸਾਰਾ, ਕੋਈ ਟੀਚਰ ਤੋਂ ਕੋਈ ਨਾ ਨੁੱਕਰ ਨਹੀਂ ਹੈ, ਕੋਈ ਅਲਰਜੀ ਨਹੀਂ ਹੈ। ਹੁਣ ਸਾਰੇ ਐਨ ਬੈਸਟ ਜਾ ਰਿਹਾ। ਅਸੀਂ ਡਾਕਟਰ ਸ਼ਾਰਦਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਹੱਥ ਬੰਨ੍ਹ ਕੇ ਬੇਨਤੀ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ 4 ਸਾਲਾਂ ਦੀ ਬਿਮਾਰੀ ਅਤੇ 8 ਮਹੀਨਿਆਂ 'ਚ ਸਹੀ ਕਰਤੀ। ਹੁਣ ਅਸੀਂ ਬਹੁਤ ਬੈਸਟ ਹੈ।